ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ। ਜਸਮੀਨ ਦਿਓਲ, ਬਹੁਤ ਬਹੁਤ ਧੰਨਵਾਦ ਜੀ। ਸੀਮਾ, ਸੀਮਾ ਲਿਆਉਣਾ ਕੀ ਭੈਣੇ? ਮੈਨੂੰ ਸਮਝ ਨਹੀਂ ਲੱਗੀ ਤੁਸੀਂ ਕੀ ਮੈਨੂੰ ਪੁੱਛਿਆ ਹੈ ਕਿ ਲਿਆਉਣਾ ਕੀ ਭੈਣੇ। ਤੁਸੀਂ ਦੁਬਾਰਾ ਕਮੈਂਟ ਕਰਿਓ ਜੀ। ਪਬਜੀ ਆਈਡੀ ਤੋਂ ਕਮੈਂਟ ਆਇਆ ਆਪਾਂ ਨੂੰ ਕਿ ਦੀਦੀ ਜਦੋਂ ਤੇਲ ਲਾ ਕੇ ਕੰਘੀ ਕਰਦੇ ਆ ਮੇਰੇ ਵਾਲ ਭਰ ਜਾਂਦੇ, ਕੰਘੀ ਭਰ ਜਾਂਦੀ ਆ। ਦੇਖੋ ਜੀ, ਜਿਹੜਾ ਆਪਾਂ ਤੇਲ ਦੱਸਿਆ ਹੈ ਤੁਸੀਂ ਲਗਾਉਂਦੇ ਰਹੋ ਬਹੁਤ ਜ਼ਿਆਦਾ, ਕਿਉਂਕਿ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆਏ, ਆਪਾਂ ਖੁਦ ਵੀ ਯੂਜ਼ ਕਰ ਰਹੇ ਹਾਂ, ਉਹਦੇ ਨਾਲ ਕੋਈ ਵੀ ਇਦਾਂ ਦਾ ਮਤਲਬ ਹੈ ਨਹੀਂਗਾ ਬਹੁਤ ਜ਼ਿਆਦਾ ਫਰਕ ਪਊਗਾ। ਕੋਈ ਗੱਲ ਨਹੀਂ, ਹੁਣ ਮੌਸਮ ਹੀ ਇਦਾਂ ਦਾ ਚੱਲ ਰਿਹਾ ਹੈ, ਕਿਉਂਕਿ ਜਦੋਂ ਬਾਰਿਸ਼ ਹੁੰਦੀ ਆ ਉਸ ਟਾਈਮ ਆਪਣੇ ਵਾਲ ਬਹੁਤ ਝੜਨੇ ਸ਼ੁਰੂ ਹੋ ਜਾਂਦੇ। ਤੁਸੀਂ ਜਿਹੜਾ ਆਪਾਂ ਤੇਲ ਦੱਸਿਆ ਏ ਤੇ ਤੁਸੀਂ ਉਹ ਲਗਾਉਂਦੇ ਰਹੋ, ਬਹੁਤ ਜਲਦੀ ਤੁਹਾਡੇ ਫਰਕ ਪੈ ਜਾਊਗਾ, ਵਾਲ ਨਹੀਂ ਝੜਨਗੇ। ਤੇ ਬਾਰਿਸ਼ਾਂ ਕਰਕੇ ਵਾਲ ਸਭ ਦੇ ਹੀ ਝੜਦੇ ਆ, ਤੇ ਤੁਸੀਂ ਤੇਲ ਲਗਾਉਂਦੇ ਰਹੋ, ਕੋਈ ਚੱਕਰ ਨਹੀਂਗਾ। ਕੋਈ ਮਹੀਨਾ ਦੋ ਮਹੀਨੇ ਨੂੰ ਲਗਾ ਕੇ ਦੇਖੋ। ਇਹ ਨਹੀਂ ਹੈਗਾ ਕਿ ਆਪਾਂ ਇੱਕ ਵਾਰੀ ਲਗਾ ਲਿਆ, ਦੋ ਦਿਨ ਚਾਰ ਦਿਨ, ਫਿਰ ਆਪਾਂ ਕਹੀਏ ਵੀ ਸਾਡੇ ਵਾਲ ਨਹੀਂ ਲੰਬੇ ਹੋਏ, ਕਿਉਂਕਿ ਕਈ ਕਈਆਂ ਤੇ ਤਾਂ ਅਸਰ ਕਰਨ ਲੱਗ ਜਾਂਦਾ ਏ ਮਹੀਨੇ ਬਾਅਦ ਵੀ, ਤੇ ਕਈ ਆਪੋ ਆਪਣੀ ਹਰ ਕਿਸੇ ਦੀ ਬਾਡੀ ਦਾ ਹਿਸਾਬ ਹੁੰਦਾ ਏ। ਕਈ ਵਾਰ ਹੁੰਦਾ ਏ ਕਿ ਆਪਾਂ ਨੂੰ ਛੇ ਮਹੀਨੇ ਵੀ ਲੱਗ ਜਾਂਦੇ ਆ। ਤੇ ਤੁਸੀਂ ਪਲੀਜ਼ ਆਪਣਾ ਧਿਆਨ ਨਾਲ ਲਗਾਉਂਦੇ ਰਹੋ। ਜਿਹੜਾ ਆਪਾਂ ਤੇਲ ਦੱਸਿਆ ਹੈ, ਤੁਹਾਡੇ ਬਿਲਕੁਲ ਵਾਲ ਝੜਨੇ ਬੰਦ ਹੋ ਜਾਣਗੇ। ਠੀਕ ਹੈ ਜੀ। ਰਾਜਵੀਰ ਬੁੱਟਰ, ਬਹੁਤ ਬਹੁਤ ਧੰਨਵਾਦ ਜੀ। ਰਾਜਨਦੀਪ, ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ ਮਾਨਸਾ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸੁਖਵਿੰਦਰ ਸੁਖਵਿੰਦਰ ਸੋਥਾ, ਬਹੁਤ ਬਹੁਤ ਧੰਨਵਾਦ ਜੀ।
ਰਾ ਰਜਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਕੁਲਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। Khush Dhillon from Maur Mandi, ਜ਼ਿਲ੍ਹਾ ਬਠਿੰਡਾ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਜਿੰਨੇ ਕੁ ਕਮੈਂਟ ਆਏ ਆ ਆਪਾਂ ਬੋਲ ਦਿੱਤੇ ਆ ਤੁਹਾਡੇ ਨਾਮ। ਤੇ ਬਹੁਤ ਵਧੀਆ ਰੈਮੇਡੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ, ਬਹੁਤ ਹੀ ਸੌਖੀ ਜਿਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸੌਖੀਆਂ ਜਿਹੀਆਂ ਰੈਮੇਡੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿਵੇਂ ਕਿ ਹੁਣ ਵਾਲ ਵੀ ਬਹੁਤ ਝੜਦੇ ਆ, ਆਪਣਾ ਚਿਹਰਾ ਵੀ ਕਾਲਾ ਪੈ ਗਿਆ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਉਹਦੇ ਕਰਕੇ ਨਾ, ਕਿਉਂਕਿ ਇਹ ਆ ਕਿ ਧੁੱਪ ਤਾਂ ਨਿਕਲ ਹੀ ਨਹੀਂ ਰਹੀ ਹੈ ਨਾ, ਜੇ ਨਿਕਲਦੀ ਵੀ ਆ ਤਾਂ ਉਹ ਬਹੁਤ ਐਂ ਚੁੱਭਦੀ ਆ ਪਿੰਡੇ ਨੂੰ, ਤੇ ਉਦੋਂ ਆਪਾਂ ਨੂੰ ਐਂ ਹੁੰਦਾ ਕਿ ਹਾਏ ਧੁੱਪੇ ਨਹੀਂ ਜਾਂਦੇ। ਤੇ ਬਹੁਤ ਜ਼ਿਆਦਾ ਮੌਸਮ ਖਰਾਬ ਹੋਣ ਕਰਕੇ ਆਪਣੇ ਸਕਿਨ ਦਾ ਜਾਂ ਵਾਲਾਂ ਨੂੰ ਬਹੁਤ ਜ਼ਿਆਦਾ ਮਤਲਬ ਇੱਦਾਂ ਨੁਕਸਾਨ ਹੋ ਰਿਹਾ ਹੈ ਨਾ। ਅੱਜ ਕੱਲ੍ਹ ਤਾਂ ਉਹੀ ਗੱਲ ਆ ਵੀ ਬਹੁਤ ਮਾੜੇ ਹਾਲਾਤ ਹੋਏ ਪਏ ਆ, ਬਾਰਿਸ਼ ਰੁਕ ਨਹੀਂ ਰਹੀ। ਸਕੂਲਾਂ ਦੇ ਵਿੱਚ ਬੱਚੇ ਵੀ ਘਰੇ ਆ ਹਨਾ, ਛੁੱਟੀਆਂ ਹੋ ਗਈਆਂ, ਉਹਨਾਂ ਦੀ ਪੜ੍ਹਾਈ ਦਾ ਲੋਸ ਹੋ ਰਿਹਾ ਏ, ਬਾਕੀ ਇੰਨਾ ਫਸਲਾਂ ਦਾ ਲੋਸ ਹੋ ਰਿਹਾ ਏ। ਜਿਹੜੇ ਪਾਸੇ ਹੜ੍ਹ ਆਏ ਆ, ਚਲੋ ਆਪਣੇ ਏਰੀਏ ਦੇ ਵਿੱਚ ਠੀਕ ਹੈ, ਤੇ ਪਰ ਜਿਹੜੇ ਏਰੀਆ ਦੇ ਵਿੱਚ ਹੜ੍ਹ ਆਏ ਹੋਏ ਆ ਉਹਨਾਂ ਦੇ ਬਹੁਤ ਨੁਕਸਾਨ ਹੋਇਆ, ਬਹੁਤ ਔਖਾ ਹੋਇਆ ਪਿਆ ਏ। ਪ੍ਰਮਾਤਮਾ ਚਲੋ ਆਪਣਾ ਮਿਹਰਾਂ ਵਾਲਾ ਹੱਥ ਰੱਖੇ ਹਰ ਕਿਸੇ ਤੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਠੀਕ ਹੈ ਜੀ, ਆਪਾਂ ਬਹੁਤ ਵਧੀਆ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ ਕਿ ਇੱਕਦਮ ਕਾਲਾ ਪਿਆ ਪਿਆ ਚਿਹਰਾ, ਐਂ ਕਾਲੇ ਕਾਲੇ ਹੋਏ ਪਏ ਆ ਸਾਰੇ, ਤੁਸੀਂ ਕੁਛ ਵਧੀਆ ਜਿਹੀ ਚੀਜ਼ ਦੱਸੋ। ਤੇ ਇਸ ਕਰਕੇ ਆਪਾਂ ਸੌਖੀ ਜਿਹੀ ਰੈਮੇਡੀ ਲੈ ਕੇ ਆਏ ਆ, ਬਿਲਕੁਲ ਹੀ ਸੌਖੀ ਆ, ਤੁਸੀਂ ਬਣਾ ਕੇ ਲਗਾ ਲਿਓ, ਸਾਰਾ ਪਰਿਵਾਰ ਹੀ ਲਗਾ ਲਿਓ, ਕੋਈ ਚੱਕਰ ਨੀ ਗਾ। ਬਾਹਾਂ ਤੇ, ਗਰਦਨ ਤੇ, ਪੂਰੇ ਤੁਸੀਂ ਆਪਣੀ ਬਾਡੀ ਤੇ ਵੀ ਲਗਾ ਸਕਦੇ ਹੋ, ਮਤਲਬ ਇੰਨਾ ਵਧੀਆ ਉਸ ਚੀਜ਼ ਦਾ ਰਿਜ਼ਲਟ ਵੀ ਵਧੀਆ ਏ। ਆਹ ਦੇਖੋ ਜੀ, ਆਪਾਂ ਦੁੱਧ ਪਾ ਲਿਆ ਇਹਦੇ ਵਿੱਚ, ਇਹ ਹੋਊਗਾ ਮੈਨੂੰ ਲੱਗਦਾ ਦੋ ਕੁ ਚਮਚੇ ਹੋਊਗਾ, ਡੇਢ ਦੋ ਚਮਚੇ ਕੱਚਾ ਦੁੱਧ ਪਾ ਲਿਆ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣੀ ਆ ਥੋੜ੍ਹੀ ਜਿਹੀ ਹਲਦੀ ਪਾਉਣੀ ਆ ਬਸ ਨਾ, ਹਲਦੀ ਦਾ ਤਾਂ ਆਪਾਂ ਟੱਚ ਹੀ ਦੇਣਾ ਹੈ, ਕਿਉਂਕਿ ਕੀ ਹੋਇਆ ਪਿਆ ਨਾ, ਆਹ ਦੇਖ ਲਓ ਜੀ, ਆਹ ਚਮਚੇ ਨੂੰ ਲੱਗ ਗਈ ਆ, ਬਸ ਇੰਨੀ ਵੀ ਵਾਧੂ ਆ। ਤੇ ਆਪਾਂ ਥੋੜ੍ਹੀ ਜਿਹੀ ਵਿੱਚ ਡਿੱਗੀ ਆ, ਬਾਹਲੀ ਹਲਦੀ ਨਹੀਂ ਪਾਉਣੀ ਤੁਸੀਂ, ਬਿਲਕੁਲ ਹੀ ਥੋੜ੍ਹੀ ਜਿਹੀ ਪਾਉਣੀ ਆ, ਇੱਕ ਪਿੰਚ ਹਲਦੀ, ਮਤਲਬ ਮਾੜੀ ਜਿਹੀ ਪਾਉਣੀ ਆ। ਤੇ ਉਹਦੇ ਨਾਲ ਕੀ ਹੋਊਗਾ, ਹਲਦੀ ਦੇ ਨਾਲ ਜਿਵੇਂ ਨਾ ਹੁਣ ਮੌਸਮ ਖਰਾਬ ਕਰਕੇ ਆਪਣੇ ਫਿਣਸੀਆਂ ਵੀ ਹੋ ਰਹੀਆਂ ਫੇਸ ਦੇ ਉੱਪਰ, ਗਰਮੈਸ਼ ਨਿਕਲਦੀ ਆ ਨਾ, ਤੇ ਇਸ ਕਰਕੇ ਨਾ ਵੀ ਫਿੰਸੀਆਂ ਵੀ ਹੋ ਰਹੀਆਂ ਫੇਸ ਦੇ ਉੱਪਰ, ਉਹ ਤੁਹਾਡੇ ਫਿੰਸੀਆਂ ਪਿੰਪਲ ਜਿਹੜੇ ਨਿਕਲਦੇ ਆ ਉਹਨਾਂ ਨੂੰ ਹਟਾਊਗੀ। ਇਸ ਕਰਕੇ ਆਪਾਂ ਥੋੜੀ ਜਿਹੀ ਹਲਦੀ ਪਾ ਲਈ ਇਹਦੇ ਵਿੱਚ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਬੇਸਣ। ਆਹ ਆਪਾਂ ਇਹਦੇ ਵਿੱਚ ਪਾ ਲਿਆ, ਬੇਸਣ ਪਾ ਲਿਆ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਜ਼ਰੂਰ ਬਣਾ ਕੇ ਲਗਾ ਲਿਓ। ਤੇ ਸੌਖਾ ਜਿਹਾ ਹੀ ਕੰਮ ਆ, ਕੋਈ ਔਖਾ ਨਹੀਂ ਹੈ ਜ਼ਿਆਦਾ। ਸਾਰਾ ਪਰਿਵਾਰ ਹੀ ਲਗਾ ਲਿਓ, ਕੋਈ ਚੱਕਰ ਨਹੀਂ ਗਾ। ਕਈ ਭੈਣਾਂ ਕਮੈਂਟ ਕਰਦੀਆਂ ਕਿ ਬੱਚਿਆਂ ਦੇ ਲਗਾ ਸਕਦੇ ਆ। ਹਾਂਜੀ, ਬੱਚਿਆਂ ਦੇ ਵੀ ਲਗਾ ਸਕਦੇ ਆ, ਕਿਉਂਕਿ ਨੈਚੁਰਲ ਚੀਜ਼ਾਂ ਏ, ਆਪਾਂ ਕਿਹੜਾ ਇਹਦੇ ਵਿੱਚ ਕੁਝ ਕੈਮੀਕਲ ਪਾਇਆ ਹੋਇਆ ਜਿਹੜਾ ਵੀ ਬੱਚਿਆਂ ਨੂੰ ਨਹੀਂ ਲਗਾ ਸਕਦੇ। ਤੇ ਤੁਸੀਂ ਬੱਚਿਆਂ ਦੇ ਵੀ ਲਗਾ ਸਕਦੇ ਹੋ। ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਲੈਣਾ ਸ਼ਹਿਦ। ਬਸ ਜ਼ਿਆਦਾ ਨਹੀਂ ਪਾਉਣਾ, ਦੋ ਤਿੰਨ ਚਾਰ ਬੂੰਦਾਂ ਸ਼ਹਿਦ ਦੀਆਂ ਪਾ ਲੈਣੀਆਂ ਆਪਾਂ ਇਹਦੇ ਵਿੱਚ। ਤੇ ਥੋੜਾ ਜਿਹਾ ਐਲੋਵੀਰਾ ਜੈਲ ਪਾ ਲਾਂਗੇ। ਮੈਂ ਕਿਉਂਕਿ ਥੋੜਾ ਜਿਹਾ ਹੀ ਬਣਾ ਰਹੀ ਹਾਂ, ਜੇ ਤੁਸੀਂ ਪੂਰੇ ਪਰਿਵਾਰ ਵਾਸਤੇ ਬਣਾਉਣਾ ਹੈ, ਕਈ ਵਾਰ ਹੁੰਦਾ ਨਾ ਕਿ ਘਰੇ ਦੋ ਤਿੰਨ ਲੇਡੀਜ਼ ਇੱਕੇ ਘਰੇ ਹੁੰਦੀਆਂ ਹਨਾ, ਤੇ ਉਹਨਾਂ ਨੇ ਸਾਰਿਆਂ ਨੇ ਲਾਉਣਾ ਹੁੰਦਾ ਹੈ, ਫਿਰ ਤੁਸੀਂ ਚਮਚਾ ਭਰ ਕੇ ਐਲੋਵੀਰਾ ਦਾ ਪਾ ਲਿਓ, ਅੱਧਾ ਚਮਚਾ ਸ਼ਹਿਦ ਦਾ ਪਾ ਲਿਓ। ਤੇ ਮੈਨੂੰ ਆਇਆ ਕਿ ਮੈਂ ਆਪਣੇ ਲਈ ਬਣਾਉਣਾ ਹੈ, ਇਸ ਕਰਕੇ ਨਾ ਥੋੜਾ ਥੋੜਾ ਮੈਂ ਉਸ ਹਿਸਾਬ ਦੇ ਨਾਲ ਹੀ ਪਾ ਲੈਂਦੀ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਮਿਕਸ। ਤੇ ਇੱਕ ਭੈਣ ਆਪਾਂ ਨੂੰ ਪਹਿਲਾਂ ਕਮੈਂਟ ਕਰਦੇ ਹੁੰਦੇ ਸੀਗੇ, ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੀ, ਤੇ ਕਾਫੀ ਦੇਰ ਹੋ ਗਈ ਉਹਨਾਂ ਦਾ ਕਮੈਂਟ ਨਹੀਂ ਆਇਆ। ਦੱਸਿਓ ਭੈਣ ਜੀ ਜੇ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਆ ਤਾਂ ਵੀ ਕੀ ਹਾਲ ਆ। ਉਧਰ ਕਹਿ ਰਹੇ ਆ ਕਿ ਪਾਣੀ ਬਹੁਤ ਜ਼ਿਆਦਾ ਬੁਰਾ ਹਾਲ ਆ ਹਨਾ। ਚਲੋ ਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਡੇ ਏਰੀਏ ਦੇ ਵਿੱਚ ਤਾਂ ਬਹੁਤ ਸੁੱਖ ਸ਼ਾਂਤੀ ਆ, ਹਲੇ ਕੋਈ ਚੱਕਰ ਨਹੀਂ ਗਾ ਇਦਾਂ ਦਾ। ਮੀਂਹ ਤਾਂ ਜ਼ਰੂਰ ਪੈ ਰਿਹਾ ਏ, ਪਰ ਵੀ ਵਧੀਆ ਇਦਾਂ ਕੁਝ ਵੀ ਨਹੀਂ ਗਾ, ਕਿਤੇ ਵੀ ਪਾਣੀ ਵਗੈਰਾ ਨਹੀਂ ਹੈਗਾ। ਤੇ ਬਾਕੀ ਇਹ ਹੈਗਾ ਕਿ ਇੱਧਰ ਲੁਧਿਆਣੇ ਵਾਲੀ ਸਾਈਡ ਤੇ ਵੀਡੀਓ ਦੇਖਦੇ ਆ ਤੇ ਪਤਾ ਲੱਗਦਾ ਜਗਰਾਉਂ ਦੇ ਵਿੱਚ ਪਾਣੀ ਬਹੁਤ ਆ, ਲੁਧਿਆਣੇ ਇੱਧਰ ਮੋਗੇ ਏਰੀਏ ਦੇ ਵਿੱਚ। ਤੇ ਤੁਸੀਂ ਜੇ ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਦੱਸਿਓ ਭੈਣ ਜੀ, ਆਪਣੀ ਸੁੱਖ ਸਾਂਦ ਦੱਸਿਓ ਕਿ ਕਿਵੇਂ ਠੀਕ ਠਾਕ ਹੋ, ਪਰਿਵਾਰ ਠੀਕ ਠਾਕ ਆ ਸਾਰਾ। ਤੇ ਚਲੋ ਜੀ, ਆਪਾਂ ਲਗਾਨੇ ਆ ਪੈਕ।
ਆਰਾਮ ਜਿਹਾ ਮਿਲ ਗਿਆ ਪੈਕ ਲਗਾਇਆ। ਮੈਂ ਵੀ ਅੱਜ ਨਾ ਕੰਮ ਬਹੁਤ ਕੀਤਾ ਘਰੇ ਤੇ ਇਦਾਂ ਮੇਰਾ ਵੀ ਫੇਸ ਨਾ ਖਰਾਬ ਹੋਇਆ ਪਿਆ ਸੀ, ਡਸਟ ਦੇ ਨਾਲ ਨਾ ਭਰਿਆ ਪਿਆ ਸੀ। ਤੇ ਮੈਂ ਸੋਚਿਆ ਕਿ ਚਲੋ ਮੈਂ ਤਾਂ ਲਗਾਉਣਾ ਹੀ ਸੀਗਾ ਕੁਛ ਨਾ ਕੁਛ, ਤੇ ਮੈਂ ਸੋਚਿਆ ਚਲੋ ਮੈਂ ਵੀਡੀਓ ਵੀ ਸ਼ੇਅਰ ਕਰ ਲੈਂਦੀ ਹਾਂ ਤੁਹਾਡੇ ਨਾਲ ਤੇ ਨਾਲੇ ਮੈਂ ਆਪਣਾ ਫੇਸ ਕਲੀਨ ਕਰ ਲੈਂਦੀ ਹਾਂ। ਅੱਜ ਸਾਰਾ ਦਿਨ ਸੰਡੇ ਸੀਗਾ ਸਾਫ ਸਫਾਈ ਤੇ, ਇਸ ਕਰਕੇ ਨਾ ਬਾਹਲੀ ਜ਼ਿਆਦਾ ਡਸਟ ਹੋਈ ਪਈ ਸੀ, ਪੂਰਾ ਫੇਸ ਨਾ ਇਦਾਂ ਹੋਇਆ ਪਿਆ ਸੀ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਲਗਾ ਕੇ ਪੰਦਰਾਂ ਵੀਹ ਮਿੰਟ ਆਪਣੇ ਫੇਸ ਦੇ ਉੱਪਰ ਆਪਾਂ ਰੱਖਣਾ ਹੈ ਇਹਨੂੰ। ਇਦਾਂ ਨਹੀਂ ਹੈ ਕਿ ਆਪਾਂ ਫਟਾਫਟ ਇਹਨੂੰ ਵਾਸ਼ ਕਰ ਦਈਏ। ਇਹਨੂੰ ਪੰਦਰਾਂ ਵੀਹ ਮਿੰਟ ਤੁਸੀਂ ਲਗਾ ਲਿਓ, ਡਰਾਈ ਹੋ ਜਾਊਗਾ ਤੇ ਫਿਰ ਤੁਸੀਂ ਇਹਨੂੰ ਵਾਸ਼ ਕਰਿਓ ਤੇ ਦੇਖਿਓ ਜੀ ਬਹੁਤ ਵਧੀਆ ਰਿਜ਼ਲਟ ਆ। ਜਿਨ੍ਹਾਂ ਦੇ ਫਿੰਸੀਆਂ ਹੋ ਰਹੀਆਂ ਏ, ਜਿਨ੍ਹਾਂ ਦਾ ਫੇਸ ਕਾਲਾ ਪੈ ਚੁੱਕਿਆ ਏ ਬਾਰਿਸ਼ਾਂ ਕਰਕੇ, ਤੇ ਦੇਖੋ ਇੱਕਦਮ ਗਲੋ ਕਰੂਗੀ ਤੁਹਾਡੀ ਸਕਿਨ। ਤੁਸੀਂ ਇਹ ਸੋਚਿਆ ਕਰੋਗੇ ਕਿ ਆਪਾਂ ਰੋਜ਼ ਹੀ ਬਣਾ ਕੇ ਲਗਾਈਏ ਇਹ। ਇੱਕ ਤਾਂ ਇਹ ਹੈ ਕਿ ਸੌਖਾ ਜਿਹਾ ਤਰੀਕਾ ਏ ਤੇ ਇਦਾਂ ਹੈਗਾ, ਬਹੁਤ ਵਧੀਆ ਰਿਜ਼ਲਟ ਆ, ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਲਗਾ ਕੇ ਜ਼ਰੂਰ ਮੈਨੂੰ ਕਮੈਂਟ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੁਸੀਂ। ਤੇ ਇੱਕ ਭੈਣ ਦਾ ਮੈਨੂੰ ਕਮੈਂਟ ਆਇਆ ਸੀਗਾ ਕਿ ਛਾਈਆਂ ਏ ਉਹਨਾਂ ਦੇ, ਕਾਫੀ ਦੇਰ ਹੋ ਗਈ ਆ, ਕਿਹੜਾ ਪਿੰਡ ਸੀ ਉਹਨਾਂ ਦਾ, I think Behman Kaur Singh ਵਾਲਾ ਤੋਂ ਕਮੈਂਟ ਆਇਆ ਸੀ ਕਰਮਜੀਤ ਕੌਰ ਦਾ, ਕਿ ਉਹਨਾਂ ਨੇ ਕਿਹਾ ਸੀ ਕਿ ਛਾਈਆਂ ਏ। ਦੇਖੋ ਜੀ ਆਪਾਂ ਕਾਫੀ ਵੀਡੀਓ ਛਾਈਆਂ ਤੇ ਪਾ ਚੁੱਕੇ ਆ ਤੇ ਅੱਗੇ ਵੀ ਆਪਾਂ ਚਲੋ ਵੀਡੀਓ ਬਣਾ ਕੇ ਤੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਆਪਾਂ ਕਾਫੀ ਵੀਡੀਓ ਛਾਈਆਂ ਤੇ ਪਾ ਚੁੱਕੇ ਆ ਤੇ ਤੁਸੀਂ ਆਪਣਾ ਚੈਨਲ ਸਰਚ ਕਰਕੇ ਜਾ ਸਕਦੇ ਹੋ ਤੇ ਵੀਡੀਓ ਨੂੰ ਦੇਖ ਕੇ ਤੁਸੀਂ ਉਹ ਉੱਦਾਂ ਉੱਦਾਂ ਹੀ ਆਪਣਾ ਲਗਾ ਲਿਓ, ਤੁਹਾਡੇ ਛਾਈਆਂ ਬਿਲਕੁਲ ਖਤਮ ਹੋ ਜਾਣਗੀਆਂ। ਤੁਸੀਂ ਤਾਂ ਕਹਿੰਦੇ ਆ ਨਾ ਕਿ ਮਤਲਬ ਛਾਈਆਂ ਮੇਰੇ ਜਾ ਨਹੀਂ ਰਹੀਆਂ। ਜੇ ਤੁਸੀਂ ਸਾਡੀ ਰੈਮੇਡੀਜ਼ ਕੋਈ ਵੀ ਵਰਤ ਕੇ ਦੇਖ ਲਓਗੇ, ਆਪਾਂ ਕਾਫੀ ਵੀਡੀਓ ਪਾ ਚੁੱਕੇ ਆ ਛਾਈਆਂ ਤੇ, ਤੇ ਤੁਸੀਂ ਮਤਲਬ ਆਪਣੀ ਰੈਮੇਡੀ ਕੋਈ ਵੀ ਆ ਤੁਸੀਂ ਵਰਤ ਕੇ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ। ਤੁਸੀਂ ਮਹੀਨਾ ਵੀਹ ਦਿਨ ਲਗਾਉਂਦੇ ਰਹੋ, ਤੁਹਾਨੂੰ ਆਪਣੇ ਆਪ ਪਤਾ ਲੱਗਣ ਲੱਗ ਜੂਗਾ ਵੀ ਹੌਲੀ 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 ਤੁਹਾਡੇ ਛਾਈਆਂ ਫਿੱਕੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਊਗਾ। ਤੇ ਤੁਸੀਂ ਜ਼ਰੂਰ ਮਤਲਬ ਕਰਿਓ, ਇੱਕ ਕਮੈਂਟ ਵੀ ਆਇਆ ਸੀਗਾ ਕਿ ਪੋਟੈਟੋ ਦਾ ਜੂਸ ਲਗਾ ਲਿਓ ਤੁਸੀਂ। ਇਦਾਂ ਹੈਗਾ ਕਿ ਮਤਲਬ ਵੀ ਆਪਾਂ ਡਾਇਰੈਕਟ ਨਹੀਂ ਲਗਾਉਣਾ ਚਾਹੀਦਾ ਆਪਾਂ ਨੂੰ ਕੋਈ ਵੀ ਚੀਜ਼ ਆ, ਡਾਇਰੈਕਟ ਨਹੀਂ, ਕਿਸੇ ਚੀਜ਼ ਦੇ ਵਿੱਚ ਮਿਕਸ ਕਰਕੇ ਤੁਸੀਂ ਲਗਾ ਸਕਦੇ ਹੋ। ਤੇ ਜ਼ਰੂਰ ਤੁਸੀਂ ਦੇਖਿਓ, ਆਪਣੇ ਚੈਨਲ ਤੇ ਸਰਚ ਕਰਕੇ ਚਲੇ ਜਾਇਓ, ਛਾਈਆਂ ਵਾਲੀਆਂ ਵੀਡੀਓ ਬਹੁਤ ਜ਼ਿਆਦਾ ਆਪਾਂ ਪਾ ਚੁੱਕੇ ਹਾਂ ਪਹਿਲਾਂ, ਤੇ ਤੁਸੀਂ ਜ਼ਰੂਰ ਦੇਖ ਲਿਓ। ਤੇ ਆਪਾਂ ਇਹਨੂੰ ਦਸ ਪੰਦਰਾਂ ਮਿੰਟ ਲਗਾ ਕੇ, ਜਿੰਨਾ ਚਿਰ ਸੁੱਕਦਾ ਨਹੀਂਗਾ, ਆਪਾਂ ਓਨਾ ਚਿਰ ਰੱਖਦੇ ਹਾਂ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਠੀਕ ਹੈ, ਮਿਲਦੇ ਹਾਂ ਆਪਾਂ ਥੋੜੀ ਦੇਰ ਬਾਅਦ। ਤੇ ਹਾਂਜੀ, ਆਪਣਾ ਫੇਸ ਸੁੱਕ ਚੁੱਕਿਆ, ਆਪਾਂ ਵੀਹ ਮਿੰਟ ਲਗਾ ਰਿਹਾ। ਤੇ ਹੁਣ ਆਪਾਂ ਨੂੰ ਜਿਵੇਂ ਨਾ ਇਦਾਂ ਟਾਈਟ ਟਾਈਟ ਹੋ ਰਿਹਾ ਫੇਸ ਆਪਣਾ, ਤੇ ਉਦੋਂ ਆਪਾਂ ਨੂੰ ਪਤਾ ਲੱਗ ਜੂਗਾ ਕਿ ਸੁੱਕ ਰਿਹਾ ਏ। ਤੇ ਬਸ ਇਹਨੂੰ ਇਦਾਂ ਮਸਲ ਮਸਲ ਕੇ, ਪਾਣੀ ਦਾ ਹੱਥ ਇਦਾਂ ਲਾ ਲਾ ਕੇ, ਥੋੜਾ ਚੰਗੀ ਤਰ੍ਹਾਂ ਇਦਾਂ ਮਸਾਜ ਜੀ ਕਰ ਕਰਕੇ ਤੇ ਤੁਸੀਂ ਉਤਾਰ ਦੇਣਾ ਇਹਨੂੰ। ਤੇ ਤੁਸੀਂ ਦੇਖੋਗੇ ਨਾ ਇੱਕਦਮ ਤੁਹਾਨੂੰ ਇੱਕ ਤੁਹਾਡਾ ਫੇਸ ਆ ਜਿਹੜਾ ਗਲੋ ਕਰਨਾ ਸ਼ੁਰੂ ਹੋ ਜਾਊਗਾ, ਐਂ ਲੱਗੂਗਾ ਕਿ ਹਾਏ ਵਧੀਆ ਹੋ ਰਿਹਾ। ਜਦੋਂ ਹੀ ਤੁਸੀਂ ਫੇਸ ਕਲੀਨ ਕਰ ਲਓਗੇ, ਧੋ ਲਓਗੇ ਨਾ ਇਹਨੂੰ, ਤੁਹਾਨੂੰ ਉਦੋਂ ਹੀ ਸ਼ੀਸ਼ੇ ਮੂਹਰੇ ਐਂ ਲੱਗੂਗਾ ਕਿ ਚਮਕਣ ਲੱਗ ਗਿਆ ਫੇਸ, ਇੰਨਾ ਵਧੀਆ ਹੋ ਗਿਆ। ਤੇ ਚਲੋ ਜੀ, ਆਪਾਂ ਵਾਸ਼ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ। ਤੇ ਹਾਂਜੀ, ਆਪਾਂ ਫੇਸ ਨੂੰ ਕਰ ਲਿਆ ਕਲੀਨ, ਤੇ ਦੇਖੋ ਜੀ ਬਹੁਤ ਹੀ ਜ਼ਿਆਦਾ ਵਧੀਆ ਇੱਕਦਮ ਕਲੀਨ ਹੋ ਗਿਆ ਫੇਸ। ਕਿੰਨਾ ਵੀ ਤੁਹਾਡੀ ਸਕਿਨ ਦੇ ਉੱਪਰ ਕੋਈ ਡਸਟ ਜੰਮੀ ਹੋਵੇ, ਕੁਝ ਵੀ ਹੋਵੇ, ਇੱਕਦਮ ਕਲੀਨ ਹੋ ਗਿਆ ਫੇਸ, ਬਹੁਤ ਵਧੀਆ। ਤੇ ਆਹ ਦੇਖੋ ਜੀ, ਸੌਫਟ ਤੇ ਕਲੀਨ ਇੱਕਦਮ ਵਧੀਆ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।